ਓਰੀਜਨਲ।
ਕਈ ਵਾਰ ਨਾ ਇਸ ਤਰ੍ਹਾਂ ਹੋ ਜਾਂਦਾ ਵੀ ਆੜੂ ਹੀ ਨਿਕਲ ਜਾਂਦਾ।
ਆੜੂ ਨਿਕਲ ਜਾਂਦਾ ਹੈ।
ਹਾਂ, ਅਸਲੀ ਬਦਾਮ ਆਪਾਂ ਤੁਹਾਨੂੰ ਅਸਲੀ ਬਦਾਮ, ਗਰੰਟੀ ਵਾਲਾ ਬਦਾਮ ਦਵਾਂਗੇ।
ਲੈ ਵੀ ਮਿੱਤਰੋ, ਆ ਜਾਓ, ਤੁਹਾਨੂੰ ਆਪਾਂ ਦਿਖਾਉਂਦੇ ਆ ਬਈ ਪੰਜਾਬ 'ਚ ਲੱਗਣ ਵਾਲਾ ਬਦਾਮ ਹਨਾ। ਬਹੁਤ ਮੇਰੇ ਵੀਰ ਕਹਿੰਦੇ ਹੁੰਦੇ ਨੇ ਵੀ ਅਸੀਂ ਬਈ ਬਦਾਮ ਤਾਂ ਲੈ ਲਿਆ ਪਰ ਸਾਨੂੰ ਬੂਟਾ ਸਹੀ ਨਹੀਂ ਮਿਲਿਆ ਹੈਗਾ। ਕਿਉਂ ਬਾਈ?
ਉਹ ਸਹੀ ਦਾ ਕਾਰਨ ਇਹ ਹੁੰਦਾ ਬਾਈ, ਜਿਵੇਂ ਤੁਸੀਂ ਗੱਲ ਕਰੀ ਹੈ ਬਦਾਮ ਦੀ, ਡਰਾਈ ਫਰੂਟ ਦੀ ਓਰੀਜਨਲ।
ਹਾਂਜੀ, ਓਰੀਜਨਲ।
ਕਈ ਵਾਰ ਨਾ ਇਸ ਤਰ੍ਹਾਂ ਹੋ ਜਾਂਦਾ ਵੀ ਆੜੂ ਹੀ ਨਿਕਲ ਜਾਂਦਾ।
ਆੜੂ ਨਿਕਲ ਜਾਂਦਾ ਹੈ।
ਹਾਂ, ਅਸਲੀ ਬਦਾਮ ਆਪਾਂ ਤੁਹਾਨੂੰ ਅਸਲੀ ਬਦਾਮ, ਗਰੰਟੀ ਵਾਲਾ ਬਦਾਮ ਦਵਾਂਗੇ।
ਠੀਕ ਹੈ ਜੀ।
ਜਿਹੜਾ ਕਹਿ ਕੇ ਦਵਾਂਗੇ ਉਹੀ ਨਿਕਲੂਗਾ ਔਰ ਫਲ ਵੀ ਆਊਗਾ।
ਫਲ ਵੀ ਆਊਗਾ।
ਇਹ ਨਹੀਂ ਗੱਲ ਹੈਗੀ ਵੀ ਉਦਾਂ ਹੀ ਚੱਕਿਆ ਬੂਟਾ ਫੜਾਤਾ, ਬਦਾਮ ਦੀ ਜਗ੍ਹਾ ਤੇ ਆੜੂ ਦੇਤਾ, ਇਸ ਤਰ੍ਹਾਂ ਨਹੀਂ ਹੁੰਦਾ।
ਹੂੰ ਹੂੰ
ਤੁਹਾਨੂੰ ਬਦਾਮ ਦਾ ਬੂਟਾ ਅਸਲੀ ਓਰੀਜਨਲ ਮਿਲੂਗਾ, ਜਿਹੜਾ ਕਸ਼ਮੀਰੀ ਹੈ, ਕਸ਼ਮੀਰ ਤੋਂ ਮੰਗਾਇਆ ਹੋਇਆ, ਪੂਰੇ ਚੱਲੂਗਾ ਬੂਟਾ, ਪੂਰਾ ਚੱਲੂਗਾ ਜੀ, ਪੂਰਾ ਗਰੰਟੀ ਨਾਲ ਕਾਮਯਾਬ ਹੋਊਗਾ।
ਹਾਂਜੀ, ਕਸ਼ਮੀਰ ਤੋਂ ਮੰਗਾਇਆ। ਆਪਣੇ ਹੋਊਗਾ ਪੱਕਾ ਚੱਲੂ, ਗਰੰਟੀ ਹੈ ਜੀ। ਲੈ ਵੀ ਗਰੰਟੀ ਨਾਲ ਬਈ ਪੰਜਾਬ 'ਚ ਵੀ ਤੁਸੀਂ ਬਦਾਮ ਖਾ ਸਕਦੇ ਹੋਗੇ, ਦੇਖ ਸਕਦੇ ਹੋ ਬਈ ਨਾ।
ਹਾਂਜੀ ਹਾਂਜੀ।
ਇਹ ਕਿੰਨੇ ਰੁਪਏ ਦਾ ਬੂਟਾ ਜੀ, ਇਹ ਜੇ ਬੂਟੇ ਦੀ ਗੱਲਬਾਤ ਕਰੀਏ?
ਮੰਨ ਕੇ ਚੱਲੋ ਡੇਢ ਸੌ ਰੁਪਏ ਤੋਂ ਸਟਾਰਟ ਹੋ ਕੇ ਸਾਢੇ ਤਿੰਨ ਸੌ, ਤਿੰਨ ਸੌ, ਚਾਰ ਸੌ, ਅਲੱਗ-ਅਲੱਗ ਰੇਟ 'ਚ ਸਾਈਜ਼ ਦੇ ਮੁਤਾਬਕ।
ਠੀਕ ਹੈ ਜੀ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਨਾ, ਜੇ ਤੁਸੀਂ ਬਈ ਬਦਾਮ ਦਾ ਬੂਟਾ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਬਈ ਸਕਰੀਨ ਦੇ ਉੱਪਰ ਨੰਬਰ ਹੈਗਾ, ਧੂਰੀ ਚ ਆ ਕੇ ਤੁਸੀਂ ਬੂਟਾ ਲੈ ਕੇ ਜਾ ਸਕਦੇ ਹੋ ਬਈ।
ਇਹ ਤਾਂ ਬੇਕਾਰ ਹੈ। ਹੋਰ।
ਧੰਨਵਾਦ ਜੀ।